ਦਿਹਾੜੇ ਬਾਰੇ ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਜੰਡਿਆਲਾ ਗੁਰੂ ਵਿਖੇ ਵਿਸਾਖੀ ਦੇ ਮਹਾਨ ਨਗਰ ਕੀਰਤਨ ਆਰੰਭ ਕੀਤਾ ਗਿਆ ਹੈ, ਸਭ ਸੰਗਤਾਂ ਚਰਨੀ ਕੀ ਬੇਨਤੀ ਕੀਤੀ ਜਾਂਦੀ ਹੈ, ਵਿਸਾਖੀ ਦੇ ਦਿਹਾੜੇ ਨਾਲ ਚੱਲਣ ਦੀ ਕਿਰਪਾਲਤਾ ਕਰੋ ਜੀ ਤੇ ਗੁਰੂ ਵਾਲੇ ਬਣੋ ਤੇ ਕਿਰਪਾ ਬਖਸ਼ਿਓ ਮਹਾਰਾਜ, ਚੜ੍ਹਦੀ ਕਲਾ ਅੰਮ੍ਰਿਤਧਾਰੀ ਹੋ ਕੇ ਗੁਰੂ ਮਹਾਰਾਜ ਦੇ ਲੜ ਲੱਗੋ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ।
ਜਿਹੜਾ ਬਾਜ ਰੱਖਿਆ, ਉਹਦੇ ਬਾਰੇ ਜਾਣਕਾਰੀ ਦਿਓ, ਕਿਸ ਤਰ੍ਹਾਂ, ਕਿੰਨੇ ਚਿਰ ਤੋਂ ਰੱਖਿਆ ਜੀ?
ਇਹ ਪਾਤਸ਼ਾਹ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆਪਣੇ ਕੋਲ। ਹਾਂਜੀ, ਫਾਦਰ ਸਾਹਿਬ ਨੇ ਪਹਿਲੇ ਰੱਖੇ ਹੁੰਦੇ ਸੀ ਤੇ ਹੁਣ ਆਪ ਜੀ ਨੇ ਦਾਸ ਨੂੰ ਸੇਵਾ ਰੱਖੀ ਆ।
ਤੇ ਕਿੰਨੀ ਉਮਰ ਹੈਗੀ ਹੈ ਜੀ?
ਉਮਰ ਬਾਬਾ ਜੀ ਬੇਅੰਤ ਹੁੰਦੀ ਉਹਨਾਂ ਦੀ।
ਅੱਛਾ, ਤੁਹਾਡੇ ਕੋਲ ਕਿੰਨਾ ਸਾਲ ਹੋ ਗਏ?
ਹਾਂਜੀ। ਸਾਨੂੰ ਘੱਟੋ ਘੱਟ ਮੇਰੇ ਕੋਲ ਆਏ ਨੂੰ ਹੋ ਗਏ ਆ 10-12 ਸਾਲ ਹੋ ਗਏ ਆ, ਕਿ ਆਪਣੇ ਸ਼ੁਰੂ ਤੋਂ ਰੱਖੇ ਜਾਣਾ ਜੀ। ਬਾਕੀ ਇਹ ਹੈ ਕਿ ਆਪਾਂ ਗਜਾਈ ਹਰ ਚੀਜ਼ ਛਕਾ ਛਕ ਲੈਂਦੇ ਆ।
ਤੇ ਇਹਦੀ ਸਾਂਭ ਸੰਭਾਲ ਕਿੰਨੀ ਕੁ ਕਰਨੀ ਪੈਂਦੀ ਹੈ?
ਸਾਂਭ ਸੰਭਾਲ ਤਾਂ ਬਾਬਾ ਜੀ ਬਹੁਤ ਆ। ਜਿੱਦਾਂ ਅਸੀਂ ਘਰ ਬੱਚਿਆਂ ਨੂੰ ਸਾਂਭ ਸੰਭਾਲ ਕਰਦੇ ਆ, ਉੱਦਾਂ ਇਹਨਾਂ ਦੀ ਸਾਂਭ ਸੰਭਾਲ ਬੱਚਿਆਂ ਨੂੰ ਰੱਖਣੀ ਪੈਂਦੀ ਹੈ ਬਾਅਦ 'ਚ।
ਤੇ ਕਿੰਨੇ ਟਾਈਮ ਤੇ ਖੁਰਾਕ ਦੇਣੀ ਪੈਂਦੀ ਹੈ ਜੀ?
ਖੁਰਾਕ ਇਹ ਜੀ ਮਿੰਟ ਮਿੰਟ ਤੇ ਖੁਰਾਕ ਦੇਣੀ ਪੈਂਦੀ ਉੱਦਾਂ ਤੇ, ਬਾਕੀ ਜਿਹੜੇ ਸ਼ਿਕਾਰ ਤੇ ਉਹ ਆਪਣੇ ਟਾਈਮ 'ਤੇ ਕਰਦਾ ਵਾ।
ਤੇ ਗਰਮੀ ਵਿੱਚ ਕਿੰਨਾ ਕੁ ਇਹਦਾ, ਮਤਲਬ ਕਿ ਇਹਨੂੰ ਗਰਮੀ 'ਚ ਕਿੰਨਾ ਕੁ ਸਾਹਮਣਾ ਕਰਨਾ ਪੈਂਦਾ, ਗਰਮੀ ਧੁੱਪ ਪੈ ਰਹੀ ਹੈ?
ਗਰਮੀ ਤਾਂ ਬਾਬਾ ਜੀ ਤੁਹਾਨੂੰ ਪਤਾ ਹੀ ਆ, ਫਿਰ ਸਾਰਿਆਂ ਨੂੰ ਗਰਮੀ ਆਪਣੇ ਸਾਨੂੰ ਲੱਗਦੀ ਆ, ਇਹ ਤੇ ਫਿਰ ਜਾਨਵਰ ਆ ਇੱਕ ਮਾਰੇ ਬਹੁਤ ਗਰਮੈਸ਼ ਝੱਲਦਾ ਵਾ, ਤੇ ਪਰ ਫਿਰ ਵੀ ਗਰਮੀ 'ਚ ਇਹਨੂੰ ਦੇਖਭਾਲ ਰੱਖਣੀ ਪੈਂਦੀ ਇਹਦੀ।
ਸੰਗਤਾਂ ਵਿੱਚ ਵੇਖਣ ਨੂੰ ਕਿੰਨਾ ਕੁ ਉਤਸ਼ਾਹ ਹੁੰਦਾ ਜਦੋਂ ਤੁਸੀਂ ਲੈ ਕੇ ਬਾਹਰ ਜਾਂਦੇ ਜੇ?
ਸੰਗਤਾਂ ਨੂੰ ਤਾਂ ਬਹੁਤ ਉਤਸ਼ਾਹ ਵਾ ਮਹਾਰਾਜ ਜੀ, ਚਾਅ ਵਾ ਨੂੰ ਹਰ ਸਾਲ ਸੱਦਦੇ ਨੇ ਇੱਥੇ, ਹਰ ਸਾਲ ਦੀ ਕਿਰਪਾ ਨਾਲ ਮਹਾਰਾਜ ਆਪ ਜੀ ਸੇਵਾ ਲੈਂਦੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।